ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਗਈ ਆ। ਸੋ ਸਰਕਲ ਮੂਲੇਪੁਰ ਦੀ ਮੀਟਿੰਗ ਸੀ ਜੋ ਦਾਸ ਦੇ ਗ੍ਰਹਿ ਵਿਖੇ ਪਿੰਡ ਝਿੰਜਰਾਂ ਵਿਖੇ ਰੱਖੀ ਗਈ ਸੀ। ਸੋ ਜਿੱਥੇ ਅੱਜ ਦੀ ਲੀਡ- ਅ, ਇਸ ਸਮਾਗਮ ਦੇ ਵਿੱਚ ਮੈਂ ਸਮਝਦਾ ਕਿ ਨੌਜਵਾਨ ਬੜੇ ਉਤਸ਼ਾਹ ਦੇ ਨਾਲ ਪਹੁੰਚੇ, ਉੱਥੇ ਸਾਡੀਆਂ ਬੀਬੀਆਂ ਭੈਣਾਂ ਬੜੇ ਉਤਸ਼ਾਹ ਨਾਲ ਪਹੁੰਚੀਆਂ, ਉੱਥੇ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ। ਸੋ ਅੱਜ ਇਹ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਹਦਾ ਮੈਂ ਸਮਝਦਾ ਕਿ ਭਾਰੀ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਅਸੀਂ ਪੂਰੇ ਜਿੱਥੇ ਹਲਕੇ ਫਤਿਹਗੜ੍ਹ ਸਾਹਿਬ ਦੇ ਵਿੱਚ, ਉੱਥੇ ਮੂਲੇਪੁਰ ਸਰਕਲ ਜਿਹਦੇ ਵਿੱਚ ਮੇਰਾ ਪਿੰਡ ਪੈਂਦਾ, ਪਿੰਡ ਪਿੰਡ ਜਾ ਕੇ, ਵਾਰਡ ਵਾਈਜ਼ ਜਾ ਕੇ ਜਿਹੜੀ ਭਰਤੀ ਮੁਹਿੰਮ ਜਿਹੜੀ ਅਸੀਂ ਆ ਇਹ ਹਰ ਵਰਗ ਨੂੰ ਅ, ਸ਼੍ਰੋਮਣੀ ਅਕਾਲੀ ਦਲ ਦਾ ਅ, ਮੈਂਬਰ ਬਣਾ ਕੇ ਅਕਾਲੀ ਦਲ ਦੇ ਨਾਲ ਜੋੜਾਂਗੇ। ਸੋ ਜਿਹਦੇ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਵੱਡੇ ਪੱਧਰ ਤੇ ਜਿਹੜਾ ਇਕੱਠ ਤੇ ਸੰਗਤ ਦਾ ਆਪ ਮੁਹਾਰੇ ਆਉਣਾ, ਖਾਸ ਕਰਕੇ ਬੀਬੀਆਂ ਭੈਣਾਂ ਦਾ ਇਹ ਸਮਾਗਮ ਦੇ ਵਿੱਚ ਵੱਡੇ ਪੱਧਰ ਤੇ ਪਹੁੰਚਣਾ, ਨੌਜਵਾਨਾਂ ਦਾ ਪਹੁੰਚਣਾ, ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜਿੱਥੇ ਮੈਂ ਆਈ ਹੋਈ ਸੰਗਤ ਦਾ ਸਾਰੇ ਦਾ ਦਾਸ ਦੇ ਗ੍ਰਹਿ ਵਿਖੇ ਪਹੁੰਚਣੇ ਧੰਨਵਾਦ ਕਰਦਾ, ਉੱਥੇ ਵਿਸ਼ੇਸ਼ ਤੌਰ ਤੇ ਜਿਹੜੀ ਅੱਜ ਲੀਡਰਸ਼ਿਪ ਦੋਨੋਂ ਸਾਡੇ ਜ਼ਿਲ੍ਹੇ ਅਜਰਬਰ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ, ਸਰਦਾਰ ਪਰਮਜੀਤ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਮੋਹਨ ਮਨਮੋਹਨ ਸਿੰਘ ਮਕਾਰੋਂਪੁਰ ਜੀ, ਜੀ ਆਪਣਾ ਸਰਜੀਤ ਸਿੰਘ ਚਨਾਤਲ ਜੀ, ਸਰਦਾਰ ਜਗਜੀਤ ਸਿੰਘ ਚੀਮਾ ਜੀ ਤੇ ਹੋਰ ਜਿਹੜੀ ਸਰਕਲ ਪ੍ਰਧਾਨ ਦਵਿੰਦਰ ਸਿੰਘ ਬਹਿਲੋਲਪੁਰ ਜੀ, ਸਾਰੀ ਲੀਡਰਸ਼ਿਪ, ਉੱਥੇ ਯੂਥ ਵਾਲੇ ਨੌਜਵਾਨਾਂ ਦਾ, ਮਾਤਾ ਭੈਣਾਂ ਸਾਰਿਆਂ ਦਾ ਧੰਨਵਾਦ ਕਰਦਾ।
ਕਿਵੇਂ ਦਾ ਹੁੰਗਾਰਾ ਮਿਲਿਆ ਪਿੰਡ 'ਚ?
ਸੋ ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਸਰਕਲ ਮੂਲੇਪੁਰ ਦੀ ਜਿਹੜੀ ਭਰਤੀ ਮੁਹਿੰਮ ਦੀ ਸ਼ੁਰੂਆਤ ਦਾਸ ਦੇ ਪਿੰਡ ਪਿੰਡ ਝਿੰਜਰਾਂ ਤੋਂ ਗ੍ਰਹਿ ਤੋਂ ਅੱਜ ਇੱਥੋਂ ਕੀਤੀ ਗਈ ਹੈ, ਜਿਹਦੇ ਵਿੱਚ ਮੈਂ ਸਮਝਦਾ ਕਿ ਮੇਰੇ ਪਿੰਡ ਦੇ ਨਗਰ ਨਿਵਾਸੀ, ਉਹਦੇ ਨਾਲ ਹੀ ਇਲਾਕੇ ਦੀਆਂ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਸੋ ਸਰਕਲ ਪ੍ਰਧਾਨ ਦਵਿੰਦਰ ਸਿੰਘ ਬਹਿਲੋਲਪੁਰ ਸਾਰੇ ਵਿਸ਼ੇਸ਼ ਤੌਰ ਤੇ ਜਿੱਥੇ ਇਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਸਾਰੇ ਸ਼ੁਰੂਆਤ ਕੀਤੀ ਗਈ, ਉਹਦੇ ਨਾਲ ਹੀ ਇਸ ਮੀਟਿੰਗ ਦੀ ਅ, ਇਸ ਸਮਾਗਮ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਾਉਣ ਲਈ ਵਿਸ਼ੇਸ਼ ਤੌਰ ਤੇ ਅਜਰਬਰ ਸਾਹਿਬਾਨ ਬਿਕਰਮਜੀਤ ਸਿੰਘ ਜੀ ਖਾਲਸਾ ਜੀ, ਪਰਮਜੀਤ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸਰਨਜੀਤ ਸਿੰਘ ਚਨਾਥਲ ਜੀ, ਮਨਮੋਹਨ ਸਿੰਘ ਮਕਾਰੋਂਪੁਰ ਜੀ, ਸਰਦਾਰ ਜਗਜੀਤ ਸਿੰਘ ਚੀਮਾ ਜੀ, ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਭਰਤੀ ਦੀ ਮੁਹਿੰਮ ਸ਼ੁਰੂ ਕਰਾਉਣ ਲਈ ਪਹੁੰਚੀ ਆ। ਜਿੱਥੇ ਮੈਂ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਮੈਂ ਦੇਖ ਰਿਹਾ ਕਿ ਅੱਜ ਦੀ ਇਸ ਭਰਤੀ ਮੁਹਿੰਮ ਦੇ ਵਿੱਚ ਬੜਾ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਇਸ ਮੁਹਿੰਮ ਦੇ ਵਿੱਚ ਅੱਜ ਨੌਜਵਾਨ ਮੈਂਬਰਸ਼ਿਪ ਭਰਤੀ ਜਿਹੜੀ ਆ ਕਰ ਰਹੇ, ਵੱਡੇ ਪੱਧਰ ਤੇ ਕਰ ਰਹੇ ਨੇ, ਉਹਦੇ ਨਾਲ ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਮੈਂ ਸਮਝਦਾ ਉਹਨਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ। ਸੋ ਮੈਂ ਸਮਝਦਾ ਕਿ ਹਰ ਵਰਗ ਦਾ ਪਾਰਟੀ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਤੇ ਵੱਡੇ ਪੱਧਰ ਤੇ ਅ, ਪਾਰਟੀ ਦੀ ਮੁਹਿੰਮ, ਭਰਤੀ ਮੁਹਿੰਮ ਦੇ ਵਿੱਚ ਮੈਂਬਰਸ਼ਿਪ ਹਾਸਲ ਕਰਨਾ ਅਕਾਲੀ ਦਲ ਦਾ ਤੇ ਹਰ ਵਰਗ ਦਾ, ਹਰ ਵਰਗ ਦੇ ਨਾਲ ਨੌਜਵਾਨ ਬੱਚੇ, ਮਾਤਾ ਭੈਣਾਂ ਜਿਵੇਂ ਉਤਸ਼ਾਹ ਦਿਖਾ ਰਹੀਆਂ ਨੇ, ਉਸ ਮੈਂ ਸਮਝਦਾ ਕਿ ਇਹ ਬੜੀ ਅ, ਖੁਸ਼ੀ ਦੀ ਗੱਲ ਆ ਤੇ ਅਕਾਲ ਪੁਰਖ ਦਾ ਧੰਨਵਾਦ ਵੀ ਹੈ ਕਿ ਪੰਥ ਤੇ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਲਈ ਹਰ ਵਰਗ ਦੇ ਵਿੱਚ ਭਾਰੀ ਉਤਸ਼ਾਹ ਮਿਲ ਰਿਹਾ। ਸੋ ਜਿੱਥੇ ਮੈਂ ਲੀਡਰਸ਼ਿਪ ਦਾ, ਉੱਥੇ ਹਰ ਵਰਗ ਤੋਂ ਇੱਥੇ ਅ, ਇਸ ਮੀਟਿੰਗ ਦੇ ਵਿੱਚ ਪਹੁੰਚਣ ਵਾਲੀਆਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਅਸੀਂ ਪਿੰਡ-ਪਿੰਡ ਜਾ ਕੇ ਜਿਹੜੀ ਆ ਉਹ ਹਲਕਾ ਫਤਿਹਗੜ੍ਹ ਸਾਹਿਬ, ਸਰਕਲ ਮੂਲੇਪੁਰ ਸਾਰੇ ਵਿੱਚ ਜਾ ਕੇ ਜਿਹੜੀ ਪਿੰਡ-ਪਿੰਡ ਜਾ ਕੇ ਭਰਤੀ ਕਰਾਂਗੇ।